ਗੁਰੂ ਸੰਗਤ ਜੀ, ਮਹਾਨ ਪਰਉਪਕਾਰੀ, ਸ਼ਾਂਤੀ ਦੇ ਪੁੰਜ, ਧਰਮ ਦੀ ਚਾਦਰ, ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ ਪਾਵਨ ਸ਼ਲੋਕਾਂ ਦੀ ਲੜੀਵਾਰ ਵਿਚਾਰ ਆਪ ਜੀ ਸਰਵਣ ਕਰ ਰਹੇ ਹੋ। ਆਓ ਅਗਲੇ ਪਾਵਨ ਸ਼ਲੋਕਾਂ ਦੀ ਵਿਚਾਰ ਸਤਿਗੁਰੂ ਜੀ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਪਾਂਚ ਤਤ ਕੋ ਤਨ ਰਚਿਓ ਜਾਨਹੁ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਗੁਰਦੇਵ ਕਿਰਪਾ ਕਰ ਰਹੇ ਹਨ। ਚਤਰ ਅਤੇ ਸਿਆਣਾ ਮਨ ਜਿਹੜਾ ਨਾ, ਇਹ ਚੰਗੀ ਤਰ੍ਹਾਂ ਸਮਝ ਗਿਆ ਕਿ ਇਹ ਸਰੀਰ ਪੰਜ ਤੱਤਾਂ ਤੋਂ ਰਚਿਆ ਹੋਇਆ ਤੇ ਇਹਨਾਂ ਵਿੱਚ ਹੀ ਲੀਨ ਹੋ ਜਾਂਦਾ ਹੈ। ਪੰਜ ਤੱਤ ਕਿਹੜੇ ਹਨ? ਆਕਾਸ਼, ਹਵਾ, ਅਗਨੀ, ਜਲ ਤੇ ਪ੍ਰਿਥਵੀ। ਗੁਰੂ ਸੰਗਤ ਜੀ, ਕਿਉਂਕਿ ਇਹ ਸਰੀਰ ਦਾ ਸਾਥ ਵੀ ਬਹੁਤ ਜ਼ਰੂਰੀ ਹੈ। ਫਿਰ ਇਹ ਸਰੀਰ ਕੀ ਹੈ, ਇਸ ਬਾਰੇ ਬੜੀ ਖੋਜ ਹੋਈ ਹੈ। ਇੱਥੇ ਪਹੁੰਚੇ ਵੀ ਪੰਜ ਤੱਤਾਂ ਤੋਂ ਬਣਿਆ, ਪੰਜ ਤੱਤਾਂ ਦੇ ਵਿੱਚ ਇਹ ਲੀਨ ਹੋ ਜਾਂਦਾ। ਇਹ ਤਾਂ ਚਤਰ ਤੇ ਸਿਆਣੇ ਮਨ ਨੂੰ ਪਤਾ ਹੈ, ਪਰ ਜੋ ਗੁਰੂ ਤੇਗ ਬਹਾਦਰ ਸਾਹਿਬ ਸਮਝਾਉਣਾ ਚਾਹੁੰਦੇ ਆ, ਬੜੀ ਗਹਿਰੀ ਗੱਲ ਕਰ ਰਹੇ ਹਨ ਕਿ ਪੰਜ ਤੱਤਾਂ ਵਿੱਚ ਲੀਨ ਹੋ ਜਾਣਗੇ, ਪਰ ਇਹ ਨਹੀਂ ਜਾਣਦਾ ਕਿ ਤੂੰ ਕਿੱਥੋਂ ਪੈਦਾ ਹੋਇਆ ਤੇ ਕਿੱਥੇ ਲੀਨ ਹੋਵੇਗਾ। ਨਾ ਹੀ ਤੇਰੀ ਸਮਾਈ ਆਕਾਸ਼ ਵਿੱਚ ਹੋਣੀ ਆ, ਨਾ ਹਵਾ ਵਿੱਚ, ਨਾ ਅੱਗ ਵਿੱਚ ਤੇ ਨਾ ਪਾਣੀ ਵਿੱਚ ਤੇ ਨਾ ਧਰਤੀ ਵਿੱਚ। ਤੂੰ ਆਪਣੇ ਮੁੱਢਲੇ ਸਰੋਤ ਦੀ ਖੋਜ ਨਹੀਂ ਹੈ, ਤੈਨੂੰ ਮਰਨ ਦਾ ਠੀਕ ਟਿਕਾਣਾ ਨਹੀਂ ਲੱਭਿਆ, ਤੈਨੂੰ ਮੌਤ ਦੁੱਖ ਭਾਸਦੀ ਹੈ। ਤੇ ਪਰ ਜਿਹੜੇ ਪ੍ਰਭੂ ਪਿਆਰੇ ਹੁੰਦੇ ਆ ਨਾ, ਉਹਨਾਂ ਨੂੰ ਇਹ ਜਿਹੜੀ ਮੌਤ ਹੈ ਆਨੰਦ ਭਾਸਦੀ ਹੈ। ਕਬੀਰ ਸਾਹਿਬ ਕੋਈ ਝੂਠ ਥੋੜ੍ਹੇ ਕਹਿ ਰਹੇ ਹਨ। ਕਬੀਰ ਸਾਹਿਬ ਕਹਿੰਦੇ, ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰਾ ਮਨ ਆਨੰਦ। ਹੁਣ ਉਹ ਪ੍ਰਭੂ ਪਿਆਰਿਆਂ ਲਈ ਆਨੰਦ ਹੈ ਤੇ ਆਮ ਮਨੁੱਖ ਲਈ ਦੁੱਖ ਹੈ। ਜਿਹੜਾ ਆਪਣੇ ਆਪ ਨੂੰ ਚਤਰ ਸਮਝਦਾ, ਪਤਾ ਹੈ ਉਹਨੂੰ ਪੰਜ ਤੱਤਾਂ ਤੋਂ ਸਰੀਰ ਬਣਿਆ, ਫਿਰ ਜ਼ਰੂਰ ਹੀ ਤੇਰੇ ਮਰਨ ਦੀ ਥਾਂ ਕੋਈ ਹੋਰ ਹੋਣੀ ਹੈ। ਤੇਰਾ ਮਰਨਾ ਦੁੱਖ ਹੈ, ਉਹਨਾਂ ਦਾ ਮਰਨਾ ਆਨੰਦ ਹੈ। ਤੇ ਸਾਧ ਸੰਗਤ ਜੀ, ਆਨੰਦ ਤੇ ਦੁੱਖ ਵਿੱਚ ਬੜਾ ਫਰਕ ਹੈ, ਕਿਉਂਕਿ ਉਸ ਮਨੁੱਖ ਨੂੰ ਮਰਨ ਦੀ ਥਾਂ ਨਹੀਂ ਲੱਭੀ। ਜੇ ਆਪਾਂ ਮੰਨ ਲਈਏ ਕਿ ਵੀ ਜਨਮ ਦਾ ਥਾਂ ਜਿਹੜਾ ਸਿਰਫ ਸੰਸਾਰ ਹੈ, ਇੱਕ ਮਨੁੱਖ ਮਾਤਾ ਤੋਂ ਹੈ ਤਾਂ ਫਿਰ ਮਰਨ ਦਾ ਥਾਂ ਸ਼ਮਸ਼ਾਨ ਘਾਟ, ਇੱਥੇ ਗੱਲ ਮੁੱਕ ਜਾਂਦੀ ਹੈ। ਪਰ ਮਾਤਾ ਤੋਂ ਜਨਮ ਲਿਆ, ਸ਼ਮਸ਼ਾਨ ਘਾਟ ਸੜ ਕੇ ਰਾਖ ਹੋ ਗਿਆ। ਪਰ ਜੇ ਮਨੁੱਖ ਦੀ ਥਾਂ ਸਤਿਗੁਰੂ ਹੈ, ਮਹਾਰਾਜ ਜੀ ਤਾਂ ਕਹਿੰਦੇ ਨਾ, ਆਪਾਂ ਪੜ੍ਹਦੇ ਹਾਂ, ਕਹਿੰਦੇ ਸਤਿਗੁਰ ਕੈ ਜਨਮ ਹੈ ਗਵਣ ਮਿਟਾਇਆ, ਤਾਂ ਫਿਰ ਇਹਦੇ ਮਰਨ ਦਾ ਥਾਂ ਸੱਚਖੰਡ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਖਿਆਲ ਹੈ, ਤੂੰ ਹਜ਼ਾਰ ਵਾਰ ਮਰ, ਤੂੰ ਮੌਤ ਵਿੱਚ ਲੀਨ ਨਹੀਂ ਹੋ ਸਕਦਾ। ਉਹ ਤੇਰਾ ਅਸਲਾ ਨਹੀਂ, ਤੇਰਾ ਅਸਲਾ ਹੈ ਪ੍ਰਮਾਤਮਾ। ਤੂੰ ਅਨੇਕ ਵਾਰ ਮਾਇਆ ਵਿੱਚ ਗਲਤਾਨ ਹੁੰਦਾ ਹੈ, ਫਿਰ ਅੰਦਰੋਂ ਫਿਰ ਕੋਈ ਪੀੜਾ ਜਾਗਦੀ ਆਵਾਜ਼ ਆਉਂਦੀ ਹੈ, ਇਹ ਤੇਰਾ ਦੇਸ਼ ਨਹੀਂ, ਨਾ ਤੇਰੀ ਉਤਪਤੀ ਹੈ ਤੇ ਨਾ ਹੀ ਸਮਾਈ ਹੋਏਗੀ। ਤੇ ਸਤਿਗੁਰੂ ਕਹਿੰਦੇ ਸਰੀਰ ਦਾ ਗੁਮਾਨ ਨਾ ਕਰ, ਆਪਣਾ ਮਰਨ ਲੱਭ, ਆਪਣਾ ਜਨਮ ਲੱਭ, ਇਹ ਖੋਜ ਤੈਨੂੰ ਜਨਮ ਮਰਨ ਤੋਂ ਰਹਿਤ ਕਰ ਦੇਗੀ। ਕਿਉਂਕਿ ਉਹ ਪ੍ਰਮਾਤਮਾ ਤਾਂ ਸਭ ਜਗ੍ਹਾ ਵਿਆਪਕ ਹੈ, ਉਹਨੂੰ ਖੋਜਣ ਦਾ ਯਤਨ ਨਹੀਂ ਕੀਤਾ। ਮਹਾਰਾਜ ਜੀ ਅਗਲੇ ਬਚਨ ਵਿੱਚ ਬਖਸ਼ਿਸ਼ ਕਰਦੇ ਆ, ਬਾਰ੍ਹਵਾਂ ਬਚਨ ਹੈ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਿਹੋ ਪੁਕਾਰ। ਕਹੋ ਨਾਨਕ ਤਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਪ੍ਰਭੂ ਦੇ ਪਿਆਰਿਆਂ ਨੇ ਇਹ ਗੱਲ ਪੁਕਾਰ ਕੇ ਕਹੀ ਹੈ ਕਿ ਪ੍ਰਮਾਤਮਾ ਹਰੇਕ ਸਰੀਰ ਵਿੱਚ ਵਸ ਰਿਹਾ। ਸਤਿਗੁਰੂ ਕਹਿੰਦੇ, ਹੇ ਮਨ, ਤੂੰ ਉਸ ਦਾ ਸਿਮਰਨ ਕਰ, ਜਿਸ ਕਰਕੇ ਤੂੰ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਏਗਾ। ਭਉ ਨਿਧ ਉਤਰਹਿ ਪਾਰ। ਕਿਉਂਕਿ ਵਿਗਿਆਨ ਤੇ ਧਰਮ ਦੀ ਖੋਜ ਦਾ ਇੰਨਾ ਫਰਕ ਹੈ ਕਿ ਧਰਮ ਦੀ ਖੋਜ ਦਾ ਵਿਸ਼ਾ ਆਪਣਾ ਆਪ ਹੈ, ਤੇ ਜਿਹੜੇ ਵਿਗਿਆਨੀ ਹੁੰਦੇ ਨਾ, ਉਹਨਾਂ ਦੀ ਖੋਜ ਦਾ ਵਿਸ਼ਾ ਹੁੰਦਾ ਦੂਸਰਾ। ਖੋਜ ਬਾਹਰ ਕਰਦੇ ਆ ਤੇ ਉਹ ਜਿਹੜੀ ਆਪਾਂ ਬਾਹਰੋਂ ਖੋਜ ਕਰਦੇ ਨਾ, ਉਹਦੇ ਨਾਲ ਸਹੂਲਤਾਂ ਮਿਲ ਸਕਦੀਆਂ, ਪਰ ਸ਼ਾਂਤੀ ਨਹੀਂ ਮਿਲ ਸਕਦੀ। ਖੋਜ ਦਾ ਵਿਸ਼ਾ ਆਪਣਾ ਆਪ ਹੀ ਹੈ, ਸ਼ਾਂਤੀ ਮਿਲੇਗੀ। ਜਿੱਦਾਂ ਮਹਾਰਾਜ ਕਹਿੰਦੇ ਨਾ ਬਾਣੀ ਵਿੱਚ, ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਏ। ਮੁੱਖ ਮਨੁੱਖ ਜਿਹੜਾ ਨਾ ਪਰੇਸ਼ਾਨ ਆਪ ਹੈ, ਸੁੱਖ ਕਿਵੇਂ ਮਿਲੇਗਾ, ਸ਼ਾਂਤੀ ਕਿਵੇਂ ਮਿਲੇਗੀ?
ਤੂੰ ਪਰੇਸ਼ਾਨ ਹੈ ਤੇ ਖੋਜ ਵੀ ਆਪਣੀ ਕਰਨੀ ਪਏਗੀ। ਬਿਮਾਰੀ ਅੰਦਰ ਹੈ, ਅਸ਼ਾਂਤੀ ਹੈ ਤੇ ਆਪਣੇ ਆਪ ਦੀ ਅਸ਼ਾਂਤੀ ਦਾ ਕਾਰਨ ਲੱਭਣਾ ਪਏਗਾ। ਤੇ ਜਦੋਂ ਲੱਭੇਗਾ, ਅੰਤਰਮੁਖੀ ਹੋਏਗਾ। ਜਦੋਂ ਅੰਤਰਮੁਖੀ ਹੋ ਗਿਆ, ਉਹ ਪ੍ਰਮਾਤਮਾ ਦੇ ਦੇਸ਼ ਪਹੁੰਚ ਗਿਆ। ਜੋ ਬਾਣੀ ਵਿੱਚ ਕਹਿੰਦੇ ਆ, ਸਭ ਕਿਛ ਘਰ ਮੈਂ ਬਾਹਰ ਨਹੀਂ, ਬਾਹਰ ਟੋਲੇ ਸੋ ਭਰਮ ਭਰਮਾਈ। ਤੇ ਜਦੋਂ ਅੰਦਰ ਜਾਣ ਦਾ ਯਤਨ ਕੀਤਾ ਮਨੁੱਖ ਨੇ, ਅੰਤਰ ਆਤਮੇ ਵਸ ਗਿਆ, ਫਿਰ ਹੈਰਾਨ ਹੋ ਜਾਂਦਾ ਹੈ। ਜਦੋਂ ਆਪਣੇ ਆਪ ਨੂੰ ਦੇਖ ਲੈਂਦਾ ਨਾ, ਫਿਰ ਬਾਹਰ ਕਹਿੰਦਾ ਅੰਤਰ ਵਸੇ ਬਾਹਰ ਵੀ ਉਹੀ, ਨਾਨਕ ਦਰਸ਼ਨ ਦੇਖ ਸਭ ਮੋਹੀ। ਭਗਤ ਨੇ ਤੇ ਤੱਕ ਤੱਕ ਰੱਖਿਆ, ਕਹਿੰਦੇ ਖੋਜ ਜਿਹੜੀ ਆ ਨਾ ਲੋਕੀ ਬਾਹਰ ਕਰਦੇ ਸੀ। ਕੋਈ ਉਹਨੂੰ ਮੱਕੇ ਲੱਭਣ ਜਾ ਰਿਹਾ, ਕੋਈ ਕਿਸੇ ਤੀਰਥ ਲੱਭਣ ਜਾ ਰਿਹਾ, ਕੋਈ ਕਿਤੇ ਲੱਭਣ ਜਾ ਰਿਹਾ, ਪਰ ਖੋਜ ਪਹਿਲਾਂ ਅੰਦਰ ਤੋਂ ਹੈ, ਆਪਣੇ ਆਪ ਤੋਂ ਸ਼ੁਰੂ ਕਰਨੀ ਹੈ। ਖੋਜ ਦਾ ਕੇਂਦਰ ਹੀ ਨਾ ਮੱਕਾ ਹੈ ਤੇ ਨਾ ਕਾਸ਼ੀ ਹੈ। ਸਗੋਂ ਕਬੀਰ ਜੀ ਕਥਨ ਅਨੁਸਾਰ ਕਹਿੰਦੇ, ਅੱਜ ਹਮਾਰੀ ਗੋਮਤੀ ਤੀਰ, ਗੋਮਤੀ ਦਾ ਕਿਨਾਰਾ ਮੱਕੇ ਦਾ ਹਜ ਅੰਦਰ ਹੀ ਹੈ, ਜਿੱਥੇ ਪੈਗੰਬਰ ਪੀਰ ਵਸ ਰਿਹਾ, ਵਾਹਿਗੁਰੂ ਵਸ ਰਿਹਾ। ਹੱਜ ਹਮਾਰੀ ਗੋਮਤੀ ਤੀਰ, ਜਹਾਂ ਵਸੈ ਪੈਗੰਬਰ ਪੀਰ। ਮਨੁੱਖ ਨੂੰ ਖੋਜਿਆ ਸੰਸਾਰ ਦਾ ਕੁਝ ਸਬਰ ਸਕਦਾ ਹੈ। ਇਹ ਗੱਲ ਸਿੱਧ ਹੈ ਕਿ ਮਨੁੱਖ ਵਿੱਚ ਪ੍ਰਮਾਤਮਾ ਹੈ। ਮਹਾਰਾਜ ਨੇ ਕਿਹਾ ਨਾ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ। ਅਫਸੋਸ ਹੈ ਕਿ ਬਹੁਤ ਸਮਾਂ ਮਨੁੱਖੀ ਖੋਜ ਦਾ ਵਿਸ਼ਾ ਪੱਥਰ ਹੀ ਰਹੇ। ਪੱਥਰਾਂ ਦੀ ਖੋਜ ਇੱਥੋਂ ਤੱਕ ਤਾਂ ਠੀਕ ਸੀ ਕਿ ਅਸੀਂ ਪੱਥਰਾਂ 'ਚ ਹੀਰੇ, ਨਗੀਨੇ, ਪੁਖਰਾਜ, ਨੀਲਮ, ਕੋਹੇਨੂਰ ਹੀਰੇ ਲੱਭੇ, ਪਰ ਇਹਨਾਂ ਵਿੱਚੋਂ ਰੱਬ ਲੱਭਣਾ ਇਹ ਸਮਾਂ ਵਿਅਰਥ ਗਵਾਉਣ ਵਾਲੀ ਗੱਲ ਸੀ। ਪਰ ਬੰਦਾ ਲੱਭ ਰਿਹਾ, ਪੱਥਰਾਂ ਨੂੰ ਰੱਬ ਮੰਨ ਰਿਹਾ। ਅਸੀਂ ਉਹਨੂੰ ਰੱਬ ਮੰਨਿਆ ਜਿਹਨੂੰ ਇਨਸਾਨ ਨੇ ਬਣਾਇਆ। ਮਹਾਰਾਜ ਕਹਿੰਦੇ ਬਾਹਰ ਨਹੀਂ ਲੱਭਣਾ, ਉਹ ਅੰਦਰ ਹੀ ਹੈ। ਜਦੋਂ ਅਸੀਂ ਉਹਦੇ ਨਾਲ ਜੁੜਾਂਗੇ, ਰੋਜ਼ ਪੜ੍ਹਦੇ ਹਾਂ ਨਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਨ ਲਾਓ। ਮਹਾਰਾਜ ਕਹਿੰਦੇ ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ, ਬਸੀ ਰੱਬ ਹਾਲੀਆ ਜੰਗਲ ਕਿਆ ਢੂੰਡੇ। ਕਿੰਨਾ ਕੁਛ ਸਤਿਗੁਰ ਨੇ ਬਖਸ਼ਿਸ਼ ਕੀਤਾ, ਸਿੱਖ ਨੂੰ ਰੱਬ ਦੇ ਦਰਸ਼ਨਾਂ ਲਈ ਇੱਕ ਸਿੱਧੇ ਰਸਤੇ ਤੋਰਿਆ। ਮਹਾਰਾਜ ਕਹਿੰਦੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾ। ਹੁਣ ਗੁਰੂ ਤੇਗ ਬਹਾਦਰ ਸਾਹਿਬ ਇਸ ਗੱਲ ਦੀ ਗਵਾਹੀ ਭਰ ਰਹੇ ਆ ਕਿ ਮੈਂ ਹੀ ਨਹੀਂ ਕਹਿੰਦਾ, ਮਹਾਰਾਜ ਕਹਿੰਦੇ ਸਾਰੇ ਹੀ ਕਹਿ ਰਹੇ ਆ, ਵਰਤਮਾਨ ਤੇ ਪੁਰਾਤਨ ਸਾਰਿਆਂ ਦੀ ਪੁਕਾਰ ਇੱਕੋ ਹੀ ਆ ਪ੍ਰਭੂ ਦੇ ਪਿਆਰਿਆਂ ਦੀ। ਕਿ ਉਹ ਕਿਹੜੀ ਪੁਕਾਰ ਹੈ?
ਕਿ ਪਰਮਾਤਮਾ ਅੰਦਰ ਵਸਦਾ ਹੈ, ਪਰਮਾਤਮਾ ਨੂੰ ਸਿਮਰ, ਜੋ ਤੇਰੇ ਅੰਦਰ ਵਸਦਾ ਫਿਰ ਤਾਂ ਦੂਸਰੇ ਵਿੱਚ ਵੀ ਵਸਦਾ, ਫਿਰ ਤਾਂ ਸਰੀਰ ਪਾਪਾਂ ਦਾ ਅੱਡਾ ਨਾ ਰਿਹਾ, ਰੱਬ ਦਾ ਘਰ ਬਣ ਜਾਂਦਾ। ਫਿਰ ਆਪਣਾ ਹੀ ਨਹੀਂ, ਸਰੀਰ ਰੱਬ ਦਾ ਘਰ ਹੈ। ਰੱਬ ਦੇ ਘਰ ਨਿਰਾਦਰੀ ਮਹਾਨ ਪਾਪ ਹੈ, ਕਿਉਂਕਿ ਉਹ ਹਰੇਕ ਹਿਰਦੇ ਘਰ ਵਿੱਚ ਵਸਦਾ। ਸਾਨੂੰ ਜਦੋਂ ਦਿਸ ਜਾਏਗਾ ਤੇ ਸਾਨੂੰ ਫਿਰ ਮਾਂ-ਬਾਪ ਦੇ ਵਿੱਚ ਵੀ ਮਾਂ-ਬਾਪ ਵੀ ਦਿਖਣਗੇ, ਰੱਬ ਵੀ ਦਿਖੇਗਾ, ਗਵਾਂਢੀਆਂ ਵਿੱਚ ਵੀ ਦਿਖੇਗਾ। ਸਤਿਗੁਰ ਕਹਿੰਦੇ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕੇਹੋ ਪੁਕਾਰ। ਕਹੋ ਨਾਨਕ ਤਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਅੱਗੇ ਮਹਾਰਾਜ ਕਿਰਪਾ ਕਰ ਰਹੇ ਆ, ਕਹਿੰਦੇ ਭਾਈ ਇਹਨਾਂ ਜਿਹੜੇ ਬਾਹਰਲੇ ਲੱਭਣ ਵਾਲਿਆਂ ਨੇ ਰੱਬ ਨਹੀਂ ਲੱਭਿਆ, ਰੱਬ ਤਾਂ ਜਦੋਂ ਆਪਣੇ ਆਪ ਦੀ ਖੋਜ ਕਰੇਗਾ ਤਾਂ ਤੈਨੂੰ ਮਿਲੇ। ਸਤਿਗੁਰੂ ਅੱਗੇ ਕਹਿੰਦੇ ਸੁੱਖ ਦੁੱਖ ਜਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਣ ਰੇ ਮਨਾ, ਸੋ ਮੂਰਤ ਭਗਵਾਨ। ਮਨ ਨੂੰ ਕਹਿ ਰਹੇ ਆ, ਕਹਿੰਦੇ ਮਨ ਸੁਣ, ਕਹੋ ਨਾਨਕ ਸੁਣ ਰੇ ਮਨਾ, ਉਹ ਪ੍ਰਾਣੀ ਪਰਮਾਤਮਾ ਦਾ ਰੂਪ ਹੈ। ਸੋ ਮੂਰਤ ਭਗਵਾਨ ਕਿਹੜਾ? ਕਹਿੰਦੇ ਜਿਸ ਨੂੰ ਸੁੱਖ ਦੁੱਖ ਲੋਭ ਮੋਹ ਹੰਕਾਰ ਨਹੀਂ ਵਿਆਪਦਾ, ਭਾਵ ਉਹ ਅਡੋਲ ਰਹਿੰਦਾ ਹੈ, ਸੁੱਖਾਂ ਵਿੱਚ ਜ਼ਿਆਦਾ ਖੁਸ਼ ਨਹੀਂ ਹੁੰਦਾ, ਦੁੱਖਾਂ ਵਿੱਚ ਘਬਰਾਉਂਦਾ ਨਹੀਂ ਹੈ। ਜੋ ਆਪਾਂ ਪੜ੍ਹਦੇ ਨਾ ਸ਼ਬਦ, ਗੁਰੂ ਮਹਾਰਾਜ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਕਿਉਂਕਿ ਸਤਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ ਹੈ। ਹੁਣ ਜਿਸ ਵੇਲੇ ਆਪਾਂ ਸ਼ਲੋਕ ਪੜ੍ਹ ਰਹੇ ਹਾਂ ਨਾ, ਇੱਕ ਪੂਰਨ ਪੁਰਖ ਦਾ ਚਿੱਤਰ ਚਿੱਤਰਿਆ, ਉਸ ਮਨੁੱਖ ਦੇ ਦਰਸ਼ਨ ਕੀਤਿਆਂ ਰੱਬ ਦੇ ਦਰਸ਼ਨ ਹੁੰਦੇ ਆ, ਜਿਸ ਨੂੰ ਦੁੱਖ ਸੁੱਖ ਨਹੀਂ ਪਾਉਂਦਾ, ਲੋਭ ਹੰਕਾਰ ਨਹੀਂ ਪਾਉਂਦਾ। ਐਸਾ ਨਹੀਂ ਕਿ ਆਉਂਦੇ ਨਹੀਂ, ਆਉਂਦੇ ਜ਼ਰੂਰ ਹਨ, ਪਰ ਉਹਨੂੰ ਪਾਉਂਦੇ ਨਹੀਂ ਹਨ। ਗੁਰਮੁਖ ਕੋਲ ਕਬਲ ਵਾਲੀ ਜੁਗਤੀ ਹੈ, ਮੁਰਗਾਬੀ ਵਾਲੀ ਜੁਗਤੀ ਹੈ। ਸਾਧ ਸੰਗਤ ਜੀ, ਉਦਾਹਰਨ ਦੇ ਤੌਰ ਤੇ ਕੋਈ ਵੀ ਪੰਛੀ ਨਦੀ ਵਿੱਚ ਭਿੱਜ ਜਾਏ ਨਾ, ਜਿੱਦਾਂ ਕਾਂ ਹੋ ਗਿਆ, ਚਿੜੀ ਹੋ ਗਈ, ਇੱਲ ਹੋ ਗਈ, ਜਦੋਂ ਤੱਕ ਪੰਖ ਸੁੱਕ ਨਹੀਂ ਜਾਂਦੇ ਨਾ, ਉੱਡਣਾ ਮੁਸ਼ਕਲ ਹੈ। ਪਰ ਮੁਰਗਾਬੀ ਜਿਹੜੀ ਹੈ ਉਹ ਪਾਣੀ ਵਿੱਚ ਹੀ ਤਰ ਰਹੀ ਹੈ, ਫਿਰ ਪਾਣੀ ਦੇ ਵਿੱਚੋਂ ਹੀ ਉਡਾਰੀ ਮਾਰ ਜਾਂਦੀ। ਜਿਨ੍ਹਾਂ ਨੂੰ ਜੋਗੀ ਜਤੀ ਸਤੀ ਕਹਿੰਦੇ ਆ ਨਾ, ਇਹ ਵਿਚਾਰੇ ਪੰਖ ਹੀ ਸੁਕਾ ਹੁੰਦੇ ਰਹਿ ਗਏ, ਉੱਡ ਤਾਂ ਸਕੇ ਨਹੀਂ, ਪੰਖ ਸੁੱਕਦੇ ਨਹੀਂ, ਉਤੋਂ ਫਿਰ ਬਰਸਾਤ ਆ ਜਾਂਦੀ ਹੈ, ਫਿਰ ਬੈਠ ਜਾਂਦੇ ਆ। ਕਹਿੰਦੇ ਨਾ ਉਹ ਸ਼ਬਦ ਸਤਿਗੁਰੂ ਜੀ ਦਾ ਬਾਣੀ ਵਿੱਚ ਮਹਾਰਾਜ ਨੇ ਸਾਨੂੰ ਸੋਝੀ ਦਿੱਤੀ ਹੈ, ਕਹਿੰਦੇ ਤੈਨੂੰ ਜੁਗਤੀ ਦਿੱਤੀ ਹੈ ਵੀ ਗ੍ਰਸਤ ਵਿੱਚ ਰਹਿੰਦਿਆਂ ਹੋਇਆਂ ਸਵੇਰੇ ਸ਼ਾਮ ਨਿਤਨੇਮ ਵੇਲੇ ਉਡਾਰੀ ਮਾਰ ਜਾਂਦਾ, ਕਹਿ ਦਿੰਦਾ ਕਿ ਹੇ ਪੰਖੀ ਉੱਡ, ਹੁਣ ਆਪਣੇ ਹਰੀ ਰੂਪ ਹਰੀ ਰੂਪੀ ਪੰਖਾਂ ਨੂੰ ਯਾਦ ਕਰ, ਨਿਕਸਰੇ ਪੰਖੀ ਸਿਮਰ ਹਰ ਪਾਂਖ। ਉਹ ਰੱਬ ਨੂੰ ਯਾਦ ਕਰ। ਰਹਿਣਾ ਗ੍ਰਸਤ ਵਿੱਚ ਦੀ ਵਿੱਚ ਹੀ ਆ, ਇਹ ਨਹੀਂ ਕਿ ਦੁੱਖ ਸੁੱਖ ਆਉਂਦੇ ਨਹੀਂ ਆ, ਪਰ ਉਹਨਾਂ ਤੋਂ ਨਿਰਲੇਪ ਹੋ ਕੇ ਪਰਮਾਤਮਾ ਅਕਾਲ ਪੁਰਖ ਦੇ ਨਾਲ ਜੁੜਨਾ ਹੈ। ਮਹਾਰਾਜ ਕਹਿੰਦੇ ਜਦੋਂ ਜੁੜ ਗਿਆ ਨਾ, ਸੱਚ ਸਾਚ ਨਾਮ ਮੇਰਾ ਮਨ ਲਾਗਾ, ਲੋਗਣ ਸਿਉ ਮੇਰਾ ਠਾਡਾ ਬਾਗਾ। ਐਸਾ ਮਨੁੱਖ ਜਿਹੜਾ ਮਹਾਰਾਜ ਕਹਿੰਦੇ ਉਹ ਪਰਮਾਤਮਾ ਦੀ ਮੂਰਤ ਹੈ, ਪਰਮਾਤਮਾ ਅਕਾਲ ਪੁਰਖ ਦਾ ਸਰੂਪ ਹੈ। ਤੇ ਅੱਗੇ ਵੀ ਇਸੇ ਭਾਵ ਨੂੰ ਮਹਾਰਾਜ ਬਖਸ਼ਿਸ਼ ਕਰਦੇ ਆ। ਉਸਤਤ ਨਿੰਦਿਆ ਨਾਹਿ ਜੈ ਕੰਚਨ ਲੋਹ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੇ ਤਹਿ ਜਾਣ। ਸਤਿਗੁਰੂ ਕਹਿੰਦੇ ਇਹ ਮਨ ਸੁਣ, ਕਹੋ ਨਾਨਕ ਸੁਣ ਰੇ ਮਨਾ। ਉਹ ਮਨੁੱਖ ਨੂੰ ਮੁਕਤ ਸਮਝ। ਮੁਕਤ ਮਤਲਬ ਵਿਕਾਰਾਂ ਤੋਂ ਮੁਕਤ ਹੋ ਗਿਆ। ਇਹ ਨਹੀਂ ਕਿ ਮਰਨ ਤੋਂ ਬਾਅਦ ਮੁਕਤੀ ਮਿਲਦੀ, ਇਹਨੂੰ ਤਾਂ ਗੁਰਮਤਿ ਨੇ ਮੰਨਿਆ ਨਹੀਂ। ਮਰਨ ਤੋਂ ਬਾਅਦ ਕੋਈ ਮੁਕਤੀ ਨਹੀਂ, ਜੀਂਦਿਆਂ ਮੁਕਤ ਹੋਣਾ ਹੈ। ਮਹਾਰਾਜ ਕਹਿੰਦੇ ਤੈਸਾ ਹਰਖ ਤੈਸਾ ਸੋਗ, ਸਦਾ ਆਨੰਦ ਤੇ ਨਾਹੀ ਵਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖਾਟੀ। ਤੈਸਾ ਮਾਣ ਤੈਸਾ ਅਪਮਾਨ, ਤੈਸਾ ਰੰਕ ਤੈਸਾ ਰਜਾਨ। ਜੋ ਵਰਤਾਏ ਸਾਈ ਜੁਗਤ, ਨਾਨਕ ਕੋ ਪੁਰਖ ਕਹੀਏ ਜੀਵਨ ਮੁਕਤ। ਕਹੋ ਨਾਨਕ ਸੁਣ ਰੇ ਮਨਾ, ਹੇ ਮੇਰੇ ਮਨ ਸੁਣ, ਮੁਕਤ ਤਾਹੇ ਤਹਿ ਜਾਣ। ਉਹ ਮਨੁੱਖ ਨੂੰ ਮੁਕਤ ਸਮਝ ਜਿਸ ਨੂੰ ਖੁਸ਼ਾਮਦ ਜਾਂ ਨਿੰਦਾ ਬਰਾਬਰ ਜਾਪਦੇ ਆ। ਭਾਵੇਂ ਕੋਈ ਨਿੰਦਾ ਕਰੀ ਜਾਵੇ, ਭਾਵੇਂ ਕੋਈ ਉਸਤਤ ਕਰੀ ਜਾਏ। ਜਿਸ ਨੂੰ ਲੋਹਾ ਤੇ ਸੋਨਾ ਬਰਾਬਰ ਜਾਪਦੇ ਆ, ਭਾਵ ਅਮੀਰੀ ਤੇ ਗਰੀਬੀ ਬਰਾਬਰ ਹਨ। ਉਸਤਤ ਨਿੰਦਿਆ ਨਾਹਿ ਜੈ ਕੰਚਨ ਲੋਹ ਸਮਾਨ। ਕਿਉਂਕਿ ਅਸੀਂ ਜੀਵਨ ਵਿੱਚ ਜਦੋਂ ਸੱਚੇ ਸੱਚ ਵੱਲ ਉਤਰਦਾ ਹੈ ਨਾ, ਜੀਵਨ ਵਿੱਚੋਂ ਅੱਤ ਮੁੱਕ ਜਾਂਦੀ, ਉਲਾਰਪੁਣਾ ਮੁੱਕ ਜਾਂਦਾ। ਜਦੋਂ ਕੋਈ ਸੱਚ ਦੀ ਦ੍ਰਿਸ਼ਟੀ ਪ੍ਰਾਪਤ ਕਰਦਾ, ਉਸ ਦ੍ਰਿਸ਼ਟੀ ਨਾਲ ਉਸਤਤ ਨਜ਼ਰ ਆਉਂਦੀ ਤੇ ਨਾ ਹੀ ਨਿੰਦਾ ਨਜ਼ਰ ਆਉਂਦੀ। ਅਸੀਂ ਸੱਚ ਦੀ ਉਸਤਤ ਹੀ ਕਰ ਕੀ ਕਰਾਂਗੇ? ਸੱਚ ਤੋਂ ਉੱਪਰ ਸੱਚ ਨੂੰ ਕਿਹੜਾ ਸ਼ਬਦ ਦਿਆਂਗੇ? ਅਗਰ ਮੈਂ ਕਹਿ ਦਿਆਂ ਵੀ ਇਹ ਸੱਚ ਬਹੁਤ ਵੱਡਾ ਸੱਚ ਹੈ, ਇਹ ਪਾਗਲਪਨ ਦੀ ਗੱਲ ਹੋਏਗੀ। ਸੱਚ ਨੂੰ ਦੁਹਰਾਉਣ ਦੀ ਲੋੜ ਨਹੀਂ। ਜੇ ਕੋਈ ਦੁਹਰਾ ਰਿਹਾ ਜ਼ਰੂਰ ਕੋਈ ਫਰਕ ਹੈ, ਉਸ ਦੇ ਪੱਲੇ ਝੂਠ ਹੋਏਗਾ। ਜਿਸ ਨੂੰ ਸੱਚ ਕਹਿ ਕੇ ਉਹ ਪ੍ਰਚਾਰ ਰਿਹਾ ਹੋਵੇਗਾ। ਨਿੰਦਾ ਕਰਨ ਵਾਸਤੇ ਕੋਈ ਕਮਜ਼ੋਰੀ ਚਾਹੀਦੀ ਹੈ, ਸੱਚ ਵਿੱਚ ਕੋਈ ਕਮਜ਼ੋਰੀ ਨਹੀਂ ਹੈ। ਸਚਿਆਰ ਬੰਦਿਆਂ ਵਿੱਚ ਇਹ ਕਮਜ਼ੋਰੀ ਨਹੀਂ। ਉਸਤਤ ਨਿੰਦਾ ਇੱਕ ਤਮਾਸ਼ਾ ਹੈ, ਜਿਹੜਾ ਕੁਝ ਆਪਣੇ ਪ੍ਰਤੀ ਹੁੰਦਾ ਹੈ, ਕੁਝ ਦੂਸਰਿਆਂ ਪ੍ਰਤੀ। ਸਾਧ ਸੰਗਤ ਜੀ, ਆਪਣੀ ਉਸਤਤ ਚਾਹੁੰਦੇ ਹਾਂ ਤੇ ਦੂਸਰੇ ਦੀ ਨਿੰਦਾ। ਜਿਸ ਵੇਲੇ ਹਰ ਗੁਣ ਅਵਗੁਣ ਮਗਰ ਪ੍ਰਮਾਤਮਾ ਦਾ ਹੁਕਮ ਅਸੀਂ ਮਹਿਸੂਸ ਕਰਾਂਗੇ ਨਾ, ਫਿਰ ਮੂੰਹੋਂ ਸ਼ਬਦ ਨਿਕਲਦੇ ਆ, ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਤੇ। ਕਿਉਂਕਿ ਅਸੀਂ ਨਹੀਂ ਕੁਛ ਕਰ ਸਕਦੇ। ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਕਿਉਂਕਿ ਐਸੇ ਮਨੁੱਖ ਨਿੰਦਾ ਵੀ ਕਿਵੇਂ ਕਰੇ, ਸੁਣੇ ਜਿਹੜਾ ਇਸ ਗੱਲ ਨੂੰ ਸਮਝ ਗਿਆ। ਮਹਾਰਾਜ ਕਹਿੰਦੇ ਨਾ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਛ ਤੇਰਾ ਭਾਣਾ। ਜਿਸ ਨੂੰ ਆਪ ਖਵਾਏ ਕਰਤਾ ਖੁਸ਼ ਲੈ ਚੰਗਿਆਈ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੇ ਭਾਣੇ ਕੋਈ ਨਾ ਭੋਲਾ, ਜਿਨ ਸਗਲੋ ਬ੍ਰਹਮ ਪਛਾਤਾ। ਸਤਿਗੁਰੂ ਮਹਾਰਾਜ ਸਾਨੂੰ ਜੀਵਨ ਦੇ ਵਿੱਚ ਹਰੇਕ ਗੱਲ ਦੇ ਵਿੱਚ ਪੱਕਾ ਕਰ ਰਹੇ ਆ, ਪਰਪੱਕ ਕਰ ਰਹੇ ਆ, ਸਾਨੂੰ ਕਿਸੇ ਵੀ ਚੀਜ਼ ਦੇ ਵਿੱਚ ਅਸੀਂ ਘੱਟ ਨਾ ਰਹੀਏ। ਮਹਾਰਾਜ ਕਹਿੰਦੇ ਵੀ ਤੂੰ ਪ੍ਰਮਾਤਮਾ ਦਾ ਰੂਪ ਬਣਨਾ ਹੈ। ਮਹਾਰਾਜ ਕਹਿੰਦੇ ਭਾਈ ਹੁਣ ਉਸਤਤ ਨਿੰਦਾ ਜਿਹੜੀ ਹੈ ਦੋਨਾਂ ਨੂੰ ਤਿਆਗ ਕੇ, ਪਰ ਔਖਾ ਕੰਮ ਬਹੁਤ ਹੈ। ਇਹ ਸ਼ਬਦ ਆ ਗੁਰੂ ਮਹਾਰਾਜ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਸਤਤ ਨਿੰਦਾ ਦੋ ਤਿਆਗੇ ਖੋਜੇ ਪਦ ਨਿਰਵਾਨਾ, ਜਨ ਨਾਨਕ ਇਹ ਖੇਲ ਕਠਨਾ ਹੈ ਕਿਨਹੂ ਗੁਰਮੁਖ ਜਨ। ਔਖਾ ਕੰਮ ਹੈ, ਪਰ ਮਹਾਰਾਜ ਕਹਿੰਦੇ ਭਾਈ ਇਹ ਚੀਜ਼ਾਂ ਜਿਹਦੇ ਉੱਪਰ ਆ ਜਾਂਦੀਆਂ ਉਹ ਮਨੁੱਖ ਜਿਹੜਾ ਹੈ ਇਹਨਾਂ ਵਿਕਾਰਾਂ ਤੋਂ ਮੁਕਤ ਹੋ ਕੇ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਉਸਤਤ ਨਿੰਦਿਆ ਨਾਹਿ ਜੈ ਕੰਚਨ ਲੋਹ ਸਮਾਨ। ਇੱਕ ਸਾਧ ਸੰਗਤ ਜੀ ਮਹਾਰਾਸ਼ਟਰ ਦੇ ਸੰਤ ਹੋਏ ਆ ਤੇ ਦੋਨੇ ਪਤੀ ਪਤਨੀ ਸਨ, ਰਾਕਾ ਤੇ ਬਾਕਾ ਉਹਨਾਂ ਦਾ ਨਾਮ ਸੀ। ਇੱਕ ਨਦੀ ਤੋਂ ਇਸ਼ਨਾਨ ਕਰਕੇ ਦੋਵੇਂ ਆ ਰਹੇ ਸਨ। ਪਤੀ ਅੱਗੇ ਸੀ ਤੇ ਪਤਨੀ ਮਗਰ ਕੁਝ ਦੂਰੀ ਤੇ ਆ ਰਹੀ ਸੀ। ਹੁਣ ਪਤੀ ਨੇ ਪਤੀ ਨੇ ਦੇਖਿਆ ਕਿ ਇੱਕ ਸੋਨੇ ਦਾ ਹਾਰ ਰਸਤੇ ਵਿੱਚ ਪਿਆ। ਮਨ ਵਿੱਚ ਖਿਆਲ ਆਇਆ ਕਿ ਕਿਤੇ ਹਾਰ ਵੇਖ ਕੇ ਪਤਨੀ ਦੇ ਮਨ ਵਿੱਚ ਪਰਾਈ ਵਸਤੂ ਚੁੱਕਣ ਦਾ ਲੋਭ ਹੀ ਨਾ ਆ ਜਾਏ। ਰਾਕਾ ਨੇ ਹੱਥ ਨਾਲ ਥੋੜ੍ਹਾ ਉਹ ਖੱਡਾ ਜਿਹਾ ਕੀਤਾ, ਟੋਇਆ ਜਿਹਾ ਪੁੱਟਿਆ, ਹਾਰ ਜਿਹੜਾ ਸੀ ਉਸ ਖੱਡੇ ਵਿੱਚ ਰੱਖ ਕੇ ਉੱਪਰ ਮਿੱਟੀ ਪਾ ਰਿਹਾ ਸੀ। ਇੰਨੇ ਚਿਰ ਨੂੰ ਉਹਦੀ ਪਤਨੀ ਬਾਂਕਾ ਜਿਹੜੀ ਸੀ ਆ ਪਹੁੰਚੀ। ਬਾਂਕਾ ਸੰਤਨੀ ਨੇ ਆਪਣੇ ਪਤੀ ਰਾਕਾ ਨੂੰ ਕਿਹਾ, ਤੁਸੀਂ ਸੋਨੇ ਤੇ ਮਿੱਟੀ ਪਾ ਰਹੇ ਹੋ, ਅਜੇ ਸੰਤ ਨਹੀਂ ਬਣੇ। ਪਰਾਇਆ ਸੋਨਾ ਮਿੱਟੀ ਬਰਾਬਰ ਹੈ, ਮਿੱਟੀ ਤੇ ਮਿੱਟੀ ਨਾ ਪਾਓ। ਸਾਨੂੰ ਆਪਣਾ ਸੋਨਾ ਵੀ ਮਿੱਟੀ ਨਜ਼ਰ ਆਉਣਾ ਚਾਹੀਦਾ ਹੈ, ਕਿਉਂਕਿ ਆਖਰ ਸਭ ਮਿੱਟੀ ਹੈ। ਜਦੋਂ ਬੰਦਿਆਂ ਵਿੱਚ ਰੱਬ ਦਿਸਦਾ ਨਾ, ਉਸਤਤ ਨਿੰਦਾ ਮੁੱਕ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਜਦੋਂ ਪਦਾਰਥਾਂ ਤੇ ਪ੍ਰਮਾਤਮਾ ਦਿਸਦਾ ਹੈ, ਪਦਾਰਥਾਂ ਦੇ ਵਿੱਚੋਂ ਵੀ ਸਾਨੂੰ ਪਰਮਾਤਮਾ ਦਿਸਦਾ ਹੈ ਨਾ, ਤੇ ਲੋਹਾ ਸੋਨਾ ਬਰਾਬਰ ਹੋ ਜਾਂਦੇ ਆ। ਮਹਾਰਾਜ ਕਹਿੰਦੇ ਭਾਈ ਇਹਨਾਂ ਚੀਜ਼ਾਂ ਦੇ ਵਿੱਚ ਪਰਮਾਤਮਾ ਅਕਾਲ ਪੁਰਖ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਨਾ। ਤੇ ਹੋਇਆ ਕੀ ਹੈ, ਬ੍ਰਾਹਮਣ ਨੇ ਸੋਨੇ ਨੂੰ ਮਾਨਤਾ ਦਿੱਤੀ, ਠਾਕੁਰਾਂ ਨੂੰ ਭੋਗ ਲਾਉਣ ਲਈ ਬਰਤਨ ਸੋਨੇ ਦੇ, ਠਾਕੁਰਾਂ ਦੇ ਗਹਿਣੇ ਸੋਨੇ ਦੇ, ਜਿਹੜੇ ਮੰਦਰਾਂ ਵਿੱਚ ਠਾਕੁਰਾਂ ਦੇ ਗਹਿਣੇ ਸੋਨੇ ਦੇ ਮੂਰਤੀਆਂ ਦੇ। ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਸਾਨੂੰ ਸਰਬਲੋਹ ਦੀ ਮਹਾਨਤਾ ਦਿੱਤੀ। ਖੰਡਾ ਬਾਟਾ ਸਰਬਲੋਹ ਦਾ, ਕੜਾ ਸਰਬਲੋਹ ਦਾ, ਸੋਨੇ ਦੀ ਮਮਤਾ ਤੋਂ ਸਿੱਖ ਨੂੰ ਬਚਾ ਲਿਆ। ਕਿਉਂਕਿ ਗੁਰਬਾਣੀ ਜਿਹੜੀ ਹੈ ਉਹ ਸਾਡੀ ਕਰਨੀ ਹੈ ਤੇ ਇਤਿਹਾਸ ਜਿਹੜਾ ਸਾਡੀ ਕਥਨੀ ਹੈ। ਮਹਾਰਾਜ ਇਸੇ ਭਾਵ ਦਾ ਇੱਕ ਹੋਰ ਸ਼ਲੋਕ ਬਖਸ਼ਿਸ਼ ਕਰ ਰਹੇ ਆ। ਹਰਖ ਸੋਗ ਜਾ ਕੇ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੇ ਤਹਿ ਜਾਣ। ਸਤਿਗੁਰੂ ਕਹਿੰਦੇ ਭਾਈ ਹੇ ਮਨ ਸੁਣ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੇ ਤਹਿ ਜਾਣ। ਉਸ ਮਨੁੱਖ ਦੀ ਮੁਕਤ ਅਵਸਥਾ ਸਮਝੋ ਜਿਸ ਮਨੁੱਖ ਦੇ ਮਨ ਵਿੱਚ ਖੁਸ਼ੀ ਤੇ ਗਮੀ ਵਿੱਚ ਫਰਕ ਨਹੀਂ, ਜਿਸ ਲਈ ਵੈਰੀ ਅਤੇ ਮਿੱਤਰ ਇੱਕੋ ਜਿਹੇ ਹਨ। ਬੜਾ ਔਖਾ ਕੰਮ ਹੈ। ਮਨੁੱਖ ਦੇ ਹਰਖ ਤੇ ਸੋਗ ਨਾਲ ਹੀ ਵੈਰੀ ਤੇ ਮਿੱਤਰ ਜੁੜੇ ਹਨ। ਜਿਸ ਵਿੱਚ ਜਿਸ ਪਾਸੋਂ ਹਰਖ ਮਿਲਿਆ ਉਹ ਮਿੱਤਰ ਹੈ। ਜੇ ਜੇ ਸਾਨੂੰ ਖੁਸ਼ੀ ਮਿਲਦੀ ਆ ਨਾ, ਅਸੀਂ ਉਹਨੂੰ ਮਿੱਤਰ ਸਮਝਦੇ ਹਾਂ। ਜਿਸ ਪਾਸੋਂ ਸਾਨੂੰ ਸੋਗ ਮਿਲਦਾ ਉਹ ਵੈਰੀ ਹੈ। ਹਰਖ ਤੇ ਸੋਗ ਮਨ ਦੀਆਂ ਦੋਨੇ ਹਾਲਤਾਂ। ਹਰਖ ਵਿੱਚ ਬੜਾ ਸੁੱਖ ਮਹਿਸੂਸ ਹੁੰਦਾ, ਸੋਗ ਵਿੱਚ ਬੜਾ ਦੁੱਖ ਮਹਿਸੂਸ ਹੁੰਦਾ। ਜੇਕਰ ਵੈਰੀ ਮਿੱਤਰ ਦੀ ਜੜ ਹਰਖ ਸੋਗ ਹਨ, ਖੋਜਣਾ ਪਏਗਾ ਕਿ ਹਰਖ ਸੋਗ ਦੀ ਜੜ ਕੀ ਹੈ। ਹਰਖ ਸੋਗ ਦੀ ਜੜ ਕੀ? ਵਾਧਾ ਘਾਟਾ। ਵਾਧਾ ਘਾਟਾ ਵੀ ਆਪਣਾ ਆਪਣਾ ਹੈ। ਇਹ ਸੰਸਾਰੀ ਬੰਦੇ ਦੇ ਵਾਧੇ ਘਾਟੇ ਤੇ ਇੱਕ ਮਹਾਂਪੁਰਖ ਦੇ ਵਾਧੇ ਘਾਟੇ ਬਹੁਤ ਫਰਕ ਹੁੰਦਾ। ਤੇ ਜਦੋਂ ਵਾਧਾ ਹੋ ਗਿਆ ਬੜੀ ਖੁਸ਼ੀ ਹੁੰਦੀ ਹੈ, ਜਦੋਂ ਘਾਟਾ ਹੋ ਗਿਆ ਬੜਾ ਬੰਦਾ ਦੁੱਖ ਹੁੰਦਾ। ਪਰ ਮਾਨ ਬਾਣੀ ਨੇ ਸਾਨੂੰ ਆਖਿਆ ਵੀ ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ ਹੈ। ਕਹਿੰਦੇ ਦੱਦੇ ਦੋਸ਼ ਨਾ ਦੋ ਕਿਸੇ, ਦੋਸ਼ ਕਰਮਾ ਆਪਣਿਆ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਤੇ ਦੁਨੀਆਦਾਰ ਨੂੰ ਜਦੋਂ ਕੁਝ ਮਿਲਦਾ ਨਾ, ਸੰਸਾਰ ਮਿਲਦਾ ਹੈ, ਬਾਹਰੋਂ ਮਿਲਦਾ ਹੈ, ਉਸ ਦੀ ਦੁਨੀਆ ਹੀ ਬਾਹਰ ਦੀ ਹੈ। ਜਦੋਂ ਮਿਲਦਾ ਤੇ ਖੁਸ਼ ਹੁੰਦਾ, ਵਿੱਚ ਜੋ ਬਹਾਨਾ ਬਣੇ ਉਸ ਨੂੰ ਮਿੱਤਰ ਸਮਝਦਾ। ਮਨੁੱਖ ਮਨਮੁਖ ਦੇ ਮਿੱਤਰ ਹਨ, ਦੁਸ਼ਮਣ ਵੀ ਹਨ, ਕਿਉਂਕਿ ਇਹ ਸਮਝਦਾ ਕਿ ਕੁਝ ਬੰਦੇ ਮੇਰੇ ਕੁਝ ਸਵਾਰ ਸਕਦੇ ਆ, ਇਹ ਮੰਨਦਾ ਕੁਝ ਬੰਦੇ ਮੇਰਾ ਕੁਝ ਵਿਗਾੜ ਸਕਦੇ। ਜੋ ਸਵਾਰ ਸਕਦੇ ਉਹ ਮਿੱਤਰ ਹੈ, ਜੋ ਵਿਗਾੜ ਸਕਦੇ ਦੁਸ਼ਮਣ। ਪਰ ਰੱਬ ਦਾ ਬੰਦਾ ਇਹ ਸਮਝਦਾ ਕਿ ਨਾ ਕੋਈ ਮੇਰਾ ਕੁਝ ਸਵਾਰ ਸਕਦਾ ਹੈ ਤੇ ਨਾ ਹੀ ਕੋਈ ਮੇਰਾ ਕੁਝ ਵਿਗਾੜ ਸਕਦਾ। ਇਸ ਲਈ ਨਾ ਕੋਈ ਆਪਣਾ ਮਿੱਤਰ ਹੈ ਤੇ ਨਾ ਕੋਈ ਆਪਣਾ ਦੁਸ਼ਮਣ ਹੈ। ਮਹਾਰਾਜ ਕਹਿੰਦੇ ਇਹ ਬੈਰੀ ਮਿੱਤਰ ਸਭ ਕੀਤਿਆਂ ਨੇ ਮੰਗੇ ਮੰਦਾ। ਆ ਕਿੰਨੇ ਪ੍ਰਮਾਣ ਦਿੱਤੇ ਮਹਾਰਾਜ ਨੇ। ਕਹਿੰਦੇ ਸਭ ਕੋ ਮੀਤ ਹਮ ਆਪਣ ਕੀਨਾ ਹਮ ਸਭਨਾ ਕੇ ਸਾਜਣ। ਮਹਾਰਾਜ ਕਹਿੰਦੇ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਮਨ ਆਏ। ਤੇ ਉਹ ਪ੍ਰਮਾਤਮਾ ਦਾ ਸ਼ੁਕਰ ਕਰਨਾ। ਇੱਕ ਮੈਂ ਛੋਟੀ ਜਿਹੀ ਇਤਿਹਾਸ ਵਿੱਚੋਂ ਗੱਲ ਕਰ ਰਿਹਾ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਇਹ ਪ੍ਰਸ਼ਨ ਮੀਆਂ ਮੀਰ ਜੀ ਜਿਹੜੇ ਸਨ ਸਤਿਗੁਰੂ ਜੀ ਨੂੰ ਕਰਦੇ ਆ।
ਕਿ ਇਹ ਸਤਿਗੁਰੂ ਤੁਸੀਂ ਕਹਿੰਦੇ ਹੋ ਕਿ ਆਪਣਾ ਕੋਈ ਬੈਰੀ ਨਹੀਂ, ਫਿਰ ਇੰਨੇ ਦੁਸ਼ਮਣ ਕਿੱਥੋਂ ਆ ਗਏ? ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਿਹਾ ਸੀ ਇਹ ਗੱਲ ਉਹ ਇਹਨਾਂ ਨਾਲ ਸੰਬੰਧ ਰੱਖਦੀ, ਮੇਰੇ ਨਾਲ ਨਹੀਂ ਹੈ। ਮੈਂ ਤਾਂ ਇਹਨਾਂ ਇਹਨਾਂ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਬੈਰੀ ਨਹੀਂ ਸਮਝਦਾ। ਇਹ ਇਹਨਾਂ ਮੈਨੂੰ ਗਰਮ ਲੋਹੇ ਤੇ ਬਿਠਾਇਆ, ਮੈਂ ਤਾਂ ਕਿਸੇ ਗਰਮ ਲੋਹ ਤੇ ਨਹੀਂ ਬਿਠਾਇਆ ਨਾ, ਮੈਂ ਤਾਂ ਕਿਸੇ ਦਾ ਬੁਰਾ ਨਹੀਂ ਮੰਗਿਆ ਨਾ। ਸਿਆਣਿਆਂ ਦਾ ਕਥਨ ਹੈ ਕਿ ਜੇ ਤੂੰ ਦੁਸ਼ਮਣ ਨਹੀਂ ਚਾਹੁੰਦਾ ਤਾਂ ਮਿੱਤਰ ਵੀ ਨਾ ਬਣਾ। ਇਸੇ ਲਈ ਗੁਰਮੁਖ ਦਾ ਨਾ ਕੋਈ ਮਿੱਤਰ ਹੈ ਤੇ ਨਾ ਕੋਈ ਈਰਖਾ ਕਰਨਾ ਦੁਸ਼ਮਣ ਹੈ। ਮਹਾਰਾਜ ਕਹਿੰਦੇ ਭਾਈ ਜੋ ਪ੍ਰਮਾਤਮਾ ਕਰਦਾ, ਮਹਾਰਾਜ ਕਹਿੰਦੇ ਨਾ ਹਰਖ ਆਨੰਦ ਸੋਗ ਨਹੀਂ ਬੀਆ, ਸੋ ਘਰ ਗੁਰੂ ਨਾਨਕ ਕੋ ਦੀਆ। ਜੋ ਮਿਲਿਆ ਧੁਰੋਂ ਮਿਲਿਆ, ਕੁਝ ਨਵਾਂ ਮਿਲਣ ਦੀ ਆਸ ਨਹੀਂ ਤੇ ਨਾ ਕੁਝ ਗਵਾਚਣ ਦਾ ਡਰ ਹੈ। ਇਸ ਲਈ ਨਾ ਹਰਖ ਹੈ ਤੇ ਨਾ ਸੋਗ ਹੈ, ਨਾ ਵੈਰੀ ਹੈ ਤੇ ਨਾ ਮਿੱਤਰ ਹੈ। ਐਸਾ ਬੰਦਾ ਮੁਕਤ ਹੈ ਸਮਝੋ। ਮਹਾਰਾਜ ਕਹਿੰਦੇ ਹਿਰਦੇ ਵਿੱਚ ਮੁਕਤੀ ਵਸਦੀ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰ ਰਹੇ ਪੰਦਰਵੇਂ ਸ਼ਲੋਕ ਦੇ ਵਿੱਚ ਮਹਾਰਾਜ ਕਹਿੰਦੇ ਹਰਖ ਸੋਗ ਜਾ ਕੇ ਨਹੀਂ, ਬੈਰੀ ਮੀਤ ਸਮਾਨ, ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹੇ ਤੇ ਜਾਣ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਵਿਚਾਰ ਕਰਦੇ ਹਾਂ, ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।